ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਦਾ Karan Dairy Farm 'ਚ ਬਹੁਤ-ਬਹੁਤ welcome ਆ ਜੀ। ਅੱਜ ਪਹੁੰਚੇ ਆ ਅੰਮ੍ਰਿਤਸਰ ਵੱਲਾ ਮੰਡੀ ਦੀਵਾਲੀ ਦੀ।
ਚਲੋ ਗੱਡੀ ਸੌ ਜਰਾ।
ਵੇਖੋ ਵੀਰ ਜੀ, ਰੌਣਕਾਂ ਲੱਗੀਆਂ ਪਈਆਂ। ਬਾਕੀ ਵੀਰ ਹੁਣਾਂ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ। ਬਸ ਵਧੀਆ ਵਧੀਆ, ਕਿਰਪਾ।
ਕਿਰਪਾ ਚਾਹੀਦੀ ਵੀਰੇ। ਕਿੰਨੇ ਪਸ਼ੂ ਫਿਰ ਅੱਜ ਆਪਣੇ ਕੋਲ?
ਪਸ਼ੂ ਆਪਣੇ ਕੋਲ ਹੈਗੀਆਂ ਆਪਾਂ ਇਸ ਟਾਈਮ ਸੱਤ ਅੱਠ ਝੋਟੀਆਂ ਖੜੀਆਂ ਚੰਗੀਆਂ ਟਾਪ ਦੀਆਂ, ਗਾਵਾਂ ਦਸ ਪੰਦਰਾਂ।
ਤੇ ਗਾਵਾਂ? ਚਲੋ ਠੀਕ ਹੈ ਵੀਰ ਜੀ। ਆਹ ਝੋਟੀ ਵੀਰ ਜੀ ਆ ਗਈ, ਸੂਈ ਹੈ?
ਝੋਟੀ ਸੂਈ ਵੀਰ ਜੀ, ਦੂਜਾ ਸੂਆ।
ਠੀਕ ਹੈ ਜੀ, ਫੁੱਲ ਵੱਡੀ ਝੋਟੀ ਆ। ਦੂਜਾ ਸੂਆ ਵੀਰੇ?
ਹਾਂ, ਚਾਰ ਦਿਨ ਦੀ ਸੂਈ ਹੈ, ਨਾੜੂ ਤੇ ਬੱਚਾ ਜੇ।
ਠੀਕ ਆ ਜੀ, ਠੀਕ ਆ ਜੀ।
ਗਿਆਰਾਂ ਬਾਰਾਂ ਕਿਲੋ ਬੋਲੀ ਥੱਲੇ ਦੇ।
ਦੇਖੋ ਵੀਰ ਜੀ, ਫੁੱਲ ਵੱਡੀ ਝੋਟੀ, ਚੰਗੀ ਬਰੀਡ ਵਾਲੀ।
ਹਾਂ ਸਾਫ।
ਗਾੜੀ ਵੀਰ ਜੀ ਆ ਗਈ ਨੀਲੀ ਰਾਵੀ, ਇਹ ਵੀ ਵੀਰੇ ਸੂਈ ਆ।
ਹਾਂ, ਸੂਈ ਹੈ ਜੀ।
ਵੇਖੋ ਕਰਮ ਵਾਲੀ ਥੱਲੇ ਫੁੱਟ ਵਾਲੀ ਬਣੀ ਫੈਂਡੀ। ਠੀਕ ਆ ਜੀ, ਇਹ ਨੀਲੀ ਰਾਵੀ ਦੀ ਆ ਗਈ।
ਹਾਂ,
ਗਾੜੀ ਵੀਰੇ ਆ ਗਈ ਮੋਹਰਾ,
ਮੋਹਰਾ ਨਸਲ ਦੀ ਸੂਈ ਹੈ, ਸੂਈ ਆ।
ਇਹ ਵੀ ਸੂਈ ਜੇ?
ਉਹ ਇੱਕ ਮਈ ਬਸ ਗੱਭਣ ਆ।
ਠੀਕ। ਅੱਛਾ, ਉਹ ਇੱਕ ਗੱਭਣ ਆ।
ਵੀਰਾ ਝੋਟੀ ਜਿਹੜੀ ਹੈ ਨਾ, ਤੇਰਾਂ ਚੌਦਾਂ ਕਿਲੋ ਦੁੱਧ ਕੱਢੂਗੀ।
ਹਾਂਜੀ, ਸਹੀ ਗੱਲ ਹੈ ਵੀਰੇ,
ਸਾਫ ਬੜੀ, ਚਵਾਈ ਬੜੀ ਭੋਲੀ ਆ।
ਸਹੀ ਗੱਲ ਹੈ ਵੀਰੇ।
ਠੀਕ ਆ, ਬਾਕੀ ਵੇਖ ਲੈ ਤੇ ਮੈਂ ਲਵਾਈ ਵੇਖ ਲੈ ਕਿੰਨੀ ਆ।
ਨਸਲ ਨਸਲ ਬੜੀ ਮੈਂ ਤੇ ਹਨਾ ਜੀ।
ਤੂੰ ਵੀ ਮੇਰਾ ਵੀਰ ਰੋਜ਼ ਮੱਝਾਂ ਚ ਰਹਿਣਾ।
ਬਿਲਕੁਲ ਵੀਰੇ। ਹਾਂਜੀ ਹਾਂਜੀ।
ਬਾਕੀ ਵੇਖ ਲੈ ਸ਼ਾਹ ਕਾਲੀ ਆ, ਨੀਲੀ ਰਾਵੀ ਦੀ ਝੋਟੀ, ਦੂਜਾ ਸੂਆ ਸੂਈ ਖੜੀ ਆ।
ਨੀਲੀ ਰਾਵੀ ਝੋਟੀ ਗੱਭਣ, ਚੰਗੀ ਬਰੀਡ ਵਾਲੀ ਆ ਨਾ ਵੀਰੇ।
ਹਾਂ, ਮੈਂ ਕਹਿਣਾ ਸਾਫ ਵੇਖ ਲੈ ਕਿੰਨੀ ਆ।
ਸਹੀ ਗੱਲ ਹੈ ਵੀਰੇ, ਅਸਲ ਚੀਜ਼ਾਂ ਅਸਲ
ਡੱਬਾ ਲਾਊਗੀ ਜਿਹੜਾ ਸੂਏਗੀ ਪੂਰਾ, ਮੈਂ ਕਹਿਣਾ ਟਾਪੀ ਡਾਊਗੀ ਥੱਲਿਓਂ।
ਦੁੱਧ ਵਾਲੀ ਝੋਟੀ ਸਾਰੀ। ਸਹੀ ਗੱਲ ਆ ਜੀ, ਪੱਕੀ ਗੱਲ ਆ
ਤੇ ਲੋਕੀ ਕਹਿਣ ਵਾਲਾ ਤੇਰਾਂ ਚੌਦਾਂ ਕਿਲੋ ਦੀ ਗਰੰਟੀ ਘਰ ਵਾਲੇ ਦਿੰਦੇ, ਗਾੜੀ ਰੱਬ ਜਾਣਦਾ, ਪਰ ਦਊਗੀ। ਥਣ ਚਵਾਈ ਵਾਲਾ ਲੱਗਾ ਵਧੀਆ।
ਬਿਲਕੁਲ, ਇਹ ਤੇ ਗੱਲ ਹੈ।